ਮੈਡਮ, ਦਫ਼ਤਰ 'ਚ ਤਾਂ ਤੁਸੀਂ ਬਹੁਤ ਭਕਾਈ ਮਾਰਦੇ ਹੋ, ਲੋਕਾਂ ਮੂਹਰੇ ਬੋਲਣ ਲੱਗੇ ਤੁਹਾਡੀ ਜੀਭ ਤੇ ਤੰਦੂਆ ਲੜ ਜਾਂਦਾ ਹੈ।
ਤੁਸੀਂ ਹੈਗੇ ਤਾਂ ਹੈਗੇ ਹੋ ਬੋਲਣ ਨੂੰ, ਮੇਰੀ ਕੀ ਲੋੜ ਹੈ?
ਉਹ ਫਿਰ ਮੈਨੂੰ ਲੋਕਾਂ ਨਾਲ ਲੜਾਈ ਜਾਂਦੇ ਹੋ, ਆਪ ਵੀ ਬੋਲ ਪਿਆ ਕਰੋ। ਐਂ ਥੋੜੋ ਵੀ ਮੈਂ ਹੀ ਇਕੱਲਾ ਬੋਲੀ ਜਾਊਂਗਾ। ਆ ਗੇਟ ਖੜਕਾਓ। ਉਹ ਧੂੜਾਂ ਪੱਟ ਸਨ ਆਫ ਜੱਗਰ ਸਿੰਘ ਦਾ ਘਰ ਆਹੀ ਹੈ?
ਹਾਂ ਹਾਂ, ਆਹੀ ਆ ਜੀ।
ਆ ਜਾ, ਆ ਜਾ, ਦੱਸ ਦਿਆਂ ਤੈਨੂੰ, ਬਥੇਰਾ ਨਕਲੀ ਦੁੱਧ ਵੇਚ ਲਿਆ ਤੈਂ।
ਉਹ ਕੀ ਤਕਲੀਫ ਆ ਤੁਹਾਨੂੰ?
ਤਕਲੀਫ ਦਾ ਦੱਸ ਦਿਆਂ ਤੈਨੂੰ। ਮੱਝਾਂ ਕਿੰਨੀਆਂ ਨੇ ਤੇਰੇ ਕੋਲੇ?
15।
ਆ ਮੈਡਮ, ਨੋਟ ਕਰੋ, ਹਿਸਾਬ ਦੇਣਾ ਹੁੰਦਾ ਆਪਾਂ ਨੇ।
ਲਿਖਤਾ ਜੀ, ਲਿਖਤਾ।
ਲਿਖਤਾ ਨਾ? ਤੇ ਦੁੱਧ ਕਿੰਨੀਆਂ ਮੱਝਾਂ ਦਿੰਦੀਆਂ ਨੇ?
10 ਮੱਝਾਂ।
ਆ ਮੈਡਮ, ਐਂ ਕਰੋ, ਪੰਜ ਮੱਝਾਂ ਨੋਟ ਕਰੋ।
ਇਹ ਤੇ ਕੀ ਲਿਖਣਾ ਜੀ?
ਫਰਮੈਸੀ ਟੱਟੂਓ।
5 ਲੱਖ ਦੇ ਕੇ ਲੱਗੀ ਐ।
ਉਹ ਤਾਂ ਸ਼ਕਲ ਤੋਂ ਹੀ ਲੱਗਦਾ ਹੈ। ਡੇਅਰੀ 'ਚ ਦੁੱਧ ਕਿੰਨਾ ਪਾਉਣਾ ਉਹ ਤੂੰ?
2 ਕੁਇੰਟਲ ਜੀ।
ਇੱਕ ਮੱਝ ਕਿੰਨੇ ਲੀਟਰ ਦੁੱਧ ਦਿੰਦੀ ਐ?
ਇੱਕ ਮੱਝ 12 ਲੀਟਰ ਦੁੱਧ ਦਿੰਦੀ ਆ ਜੀ।
12, 12 ਦਾ 120, ਫਿਰ 80 ਲੀਟਰ ਕਿਹੜੇ ਖਾਤੇ ਪਾਵੇਂਗਾ ਉਹ?
ਆ ਮਾੜਾ ਜਿਹਾ ਹੱਥ ਕਰੋ ਜੀ।
ਕਿਉਂ?
ਆਹ ਖਾਤੇ ਪਾਉਂ।
ਇਹੋ ਜਿਹੇ ਲੰਡੂ ਪੰਜੂ ਕੰਮ ਕੋਈ ਹੋਰ ਕਰਦਾ ਹੋਊਗਾ, ਅਸੀਂ ਆਪਣੀ ਹੱਕ ਦੀ ਕਮਾਈ ਖਾਂਦੇ ਆ।
ਉਹ ਪਹਿਲਾਂ ਪਹਿਲਾਂ ਤਾਂ ਹਰੇਕ ਅਫਸਰ ਸੋਡੇ ਵਾਂਗੂ ਹੀ ਕਰਦਾ। ਓਏ, ਹੱਕ ਦੀ ਕਮਾਈ ਨਾਲ ਤਾਂ ਗੱਡੀਆਂ 'ਚ ਤੇਲ ਵੀ ਨਹੀਂ ਪੈਂਦਾ।
ਉਹ ਇਹ ਤਾਂ ਆਪਾਂ ਦੁੱਕੀ ਦੇ ਕਲਾਕਾਰਾਂ ਮਗਰ ਲੱਗ ਕੇ ਕਹਿ ਦਿੰਦੇ ਆਂਗੇ ਵੀ ਹੱਕ ਦੀ ਕਮਾਈ ਨਾਲ ਤੇਲ ਨਹੀਂ ਪੈਂਦਾ, ਪਰ ਕਦੇ ਹੱਕ ਦੀ ਕਮਾਈ ਕਰਕੇ ਦੇਖੀਂ ਬਾਈ, ਬਰਕਤ ਜ਼ਰੂਰ ਪੈਂਦੀ ਐ। ਵੈਸੇ ਕਿੰਨੇ ਜਵਾਕ ਨੇ ਤੇਰੇ?
ਦੋ ਜਵਾਕ ਨੇ, ਇੱਕ ਮੁੰਡਾ ਇੱਕ ਕੁੜੀ।
ਫਿਰ ਤਾਂ ਤੈਨੂੰ ਬਾਈ ਰੱਬ ਨੇ ਬਹੁਤ ਸੋਹਣੀ ਜੋੜੀ ਦਿੱਤੀ ਐ।
ਉਹ ਕਾਹਦੀ ਜੋੜੀ ਦਿੱਤੀ ਹੈ ਜੀ, ਕੁੜੀ ਮੇਰੀ ਦਿਮਾਗੀ ਤੌਰ ਤੇ ਪਰੇਸ਼ਾਨ ਆ, ਮੁੰਡਾ ਮੇਰਾ 15 ਸਾਲ ਦਾ ਹੋ ਗਿਆ, ਬੋਲ ਨਹੀਂ ਸਕਦਾ। ਇਹਨਾਂ ਦੀ ਮਾਂ ਵੀ ਦੁਖੀ ਰਹਿੰਦੀ ਹੈ।
ਹੁਣ ਗੁੱਸਾ ਨਾ ਕਰੀਂ ਤੂੰ, ਤੇਰਾ ਦੁੱਖ ਤਾਂ ਤੈਨੂੰ ਦਿਸ ਗਿਆ, ਤੇਰੇ ਜਵਾਕਾਂ ਦਾ ਦੁੱਖ ਤੈਨੂੰ ਦਿਸ ਗਿਆ, ਤੇਰੇ ਘਰ ਵਾਲੀ ਦਾ ਦੁੱਖ ਤੈਨੂੰ ਦਿਸ ਗਿਆ, ਪਰ ਜਿਹੜਾ ਤੂੰ ਆਹ ਦੁੱਧ 'ਚ ਕੀ ਕਰ ਰਿਹਾ ਹੈਗਾ, ਇਹ ਤੇਰੇ ਸਾਹਮਣੇ ਦਿਖਾਉਣਾ ਤੈਨੂੰ ਅਸੀਂ ਬਣਦਾ ਕੀ ਹੈ। ਆਹ ਦੇਖੋ ਮੈਡਮ, ਨੋਟ ਕਰੋ, ਰਿਫਾਈਂਡ ਪਾ ਰਿਹਾ ਹੈਗਾ ਇਹਦੇ ਵਿੱਚ ਵੀ ਇਹਦੀ ਫੈਟ ਜ਼ਿਆਦਾ ਲੱਗੇ, ਰੇਟ ਵੱਧ ਮਿਲੇ। ਦੁੱਧ ਦੀ ਗ੍ਰੈਵਿਟੀ ਵਧਾਉਣ ਲਈ ਪਾਊਡਰ ਵੀ ਪਾ ਰਿਹਾ ਵਿੱਚ ਵੀ ਮੈਨੂੰ ਰੇਟ ਵੱਧ ਮਿਲੇ, ਮੈਂ ਛੇਤੀ ਅਮੀਰ ਹੋ ਜਾਂ। ਬਈ ਉਹ ਕਿਸੇ ਦਾ ਪਰਿਵਾਰ ਨਹੀਂ ਹੈਗਾ ਜਿਹੜਾ ਤੇਰੇ ਘਟੀਆ ਕੁਆਲਿਟੀ ਦਾ ਦੁੱਧ ਪੀ ਕੇ ਹਸਪਤਾਲਾਂ ਦੇ ਚੱਕਰ ਲਾ ਰਿਹਾ ਹੈਗਾ? ਬੇਸ਼ੱਕ ਤੈਨੂੰ ਨਾ ਉਹ ਪਰਿਵਾਰ ਬੋਲਦੇ ਨਹੀਂ ਹੈਗੇ, ਪਰ ਕਿਤੇ ਨਾ ਕਿਤੇ ਉਹਨਾਂ ਦੀਆਂ ਆਂਦਰਾਂ ਤੈਨੂੰ ਜ਼ਰੂਰ ਅਸੀਸਾਂ ਦਿੰਦੀਆਂ ਨੇ।
ਇੱਕ ਗੱਲ ਦੱਸਾਂ ਜੀ, ਤੁਹਾਡੀਆਂ ਗੱਲਾਂ ਸੁਣ ਕੇ ਤਾਂ ਮੇਰੀ ਰੂਹ ਅੰਦਰ ਤੱਕ ਕੰਬ ਗਈ। ਖੌਰੇ ਕਿੰਨੇ ਸਾਲਾਂ ਦਾ ਭਾਰ ਮੇਰੇ ਮੋਢਿਆਂ ਤੋਂ ਲਹਿ ਗਿਆ ਹੋਵੇ। ਅੱਜ ਤੋਂ ਪਹਿਲਾਂ ਜਿੰਨੇ ਅਫਸਰ ਵੀ ਮੇਰੇ ਕੋਲ ਆਏ, ਮੈਨੂੰ ਕਹਿੰਦੇ ਰਹੇ, ਸਾਡਾ ਹਿੱਸਾ ਇੱਥੇ ਧਰ, ਕਿਵੇਂ ਮਰਜ਼ੀ ਕਿੱਲੀ ਦੱਬੀ ਚੱਲ। ਲੋਕਾਂ ਨੂੰ ਕਿਹੜਾ ਪਤਾ ਲੱਗਦਾ, ਲੋਕ ਤਾਂ ਅੰਨ੍ਹੇ ਨੇ।
ਆ ਦੇਖ ਲਓ ਸੁਨੀਤਾ ਮੈਡਮ। ਵੱਡੇ ਵੀਰ, ਕਿਸੇ ਦਾ ਮਾੜਾ ਕਰਕੇ ਤੂੰ ਲੋਕਾਂ ਦੀ ਨਿਗਾਹ ਤੋਂ ਤਾਂ ਬਚ ਸਕਦਾਗਾ, ਪਰ ਜਿਹੜਾ ਨਾ ਰੱਬ ਨੇ ਤੇਰੇ ਮੋਢੇ ਤੇ ਕੈਮਰਾ ਫਿੱਟ ਕਰਕੇ ਭੇਜਿਆਗਾ, ਇਹ ਤੋਂ ਨਹੀਂ ਤੂੰ ਬਚ ਸਕਦਾ, ਨਾ ਭੱਜ ਸਕਦਾਗਾ। ਬਾਕੀ ਗੱਲ ਰਹੀ ਦੁਨੀਆ ਦੀ, ਦੁਨੀਆ ਅੰਨ੍ਹੀ ਹੋ ਸਕਦੀ ਹੈ, ਰੱਬ ਨਹੀਂ। ਜੇ ਚੰਗਾ ਹੋਵੇਂਗਾ ਨਾ, ਜ਼ਹਿਰ ਨੂੰ ਡੋਲ੍ਹ ਦੀਂ। ਫੇਰ ਮਿਲਾਂਗੇ ਕਿਸੇ ਦਿਨ। ਬਾਕੀ ਗੱਲ ਰਹੀ ਦੁਨੀਆ ਦੀ, ਦੁਨੀਆ ਅੰਨ੍ਹੀ ਹੋ ਸਕਦੀ ਹੈ, ਰੱਬ ਨਹੀਂ। ਜੇ ਚੰਗਾ ਹੋਵੇਂਗਾ ਨਾ, ਜ਼ਹਿਰ ਨੂੰ ਡੋਲ੍ਹ ਦੀਂ। ਦੁਨੀਆ ਅੰਨ੍ਹੀ ਹੋ ਸਕਦੀ ਹੈ, ਰੱਬ ਨਹੀਂ। ਜੇ ਚੰਗਾ ਹੋਵੇਂਗਾ ਨਾ, ਜ਼ਹਿਰ ਨੂੰ ਡੋਲ੍ਹ ਦੀਂ।